ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Panth fashion hour ਤੇ। ਇੱਕ ਵਾਰ ਫਿਰ ਤੋਂ ਹਾਜ਼ਰ ਹੋਏ ਹਾਂ ਅਸੀਂ ਤੁਹਾਡੇ ਲਈ ਪਿਓਰ ਰਿਓਨ ਕਾਟਨ ਦੇ ਵਿੱਚ ਜੀ ਸੂਟ ਲੈ ਕੇ। ਇਹ ਮੈਚਿੰਗ ਸੂਟ ਰਹਿਣਗੇ। ਇਸ ਤਰ੍ਹਾਂ ਦਿਖਾਉਂਦੇ ਹਾਂ ਜੀ ਤੁਹਾਨੂੰ ਅਸੀਂ ਪਹਿਲਾ ਡਿਜ਼ਾਈਨ, ਜੋ ਵਾਈਨ ਕਲਰ ਦੇ ਵਿੱਚ ਰਹੇਗਾ ਜੀ ਸੂਟ। ਇਸ ਤਰ੍ਹਾਂ ਰਹੇਗਾ ਜੀ ਫਰੰਟ ਦਾ ਡਿਜ਼ਾਈਨ, ਬਾਹਾਂ ਦੇ ਉੱਪਰ ਵੀ ਬਹੁਤ ਪਿਆਰਾ ਡਿਜ਼ਾਈਨ ਆਏਗਾ। ਇਹ ਦੇਖੋ, ਇਸ ਤਰ੍ਹਾਂ ਰਹੇਗਾ ਜੀ ਇਹ ਸ਼ਰਟ ਦਾ ਡਿਜ਼ਾਈਨ। ਗਲੇ ਦੇ ਉੱਪਰ ਵੀ ਬਹੁਤ ਪਿਆਰਾ ਡਿਜ਼ਾਈਨ ਕੀਤਾ ਹੈ। ਪਿਓਰ ਰਿਓਨ ਕਾਟਨ ਦੇ ਵਿੱਚ ਸੂਟ ਰਹੇਗਾ ਜੀ ਇਹ। ਇਸ ਤਰ੍ਹਾਂ ਬਾਹਾਂ ਤੇ ਵੀ ਡਿਜ਼ਾਈਨ ਰਹੇਗਾ ਇਹ ਵਾਲਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਆਲ ਦੇ ਬਟਨ ਤੇ ਪ੍ਰੈਸ ਕਰੋ ਤਾਂ ਜੋ ਨਵੀਂ ਨਵੀਂ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਇਸ ਤਰ੍ਹਾਂ ਬੈਕ ਦਾ ਡਿਜ਼ਾਈਨ ਵੀ ਰਹੇਗਾ। ਇਹ ਦੇਖੋ, ਪੂਰਾ ਪ੍ਰੋਪਰ ਡਿਜ਼ਾਈਨ ਰਹੇਗਾ ਜੀ ਇਹ ਵੀ। ਇਹਦੇ ਨਾਲ ਜੀ ਪਲੇਨ ਰਹੇਗੀ ਕਾਟਨ ਦੇ ਵਿੱਚ ਬਾਟਮ, ਠੀਕ ਹੈ, ਔਰ ਨਾਲ ਰਹੇਗੀ ਜੀ ਹਾਫ ਪਿਓਰ ਦੀ ਚੁੰਨੀ, ਜੋ ਪੂਰੀ ਪ੍ਰੋਪਰ ਲੈਂਥ ਵਿਡਥ ਵਾਲੀ ਹੋਏਗੀ। ਇਸ ਤਰ੍ਹਾਂ ਰਹੇਗਾ ਜੀ ਪੂਰਾ ਇਹ ਮੈਚਿੰਗ ਸੂਟ। ਇਹਦੇ ਵਿੱਚ ਤੁਹਾਨੂੰ ਅਸੀਂ ਅਗਲਾ ਕਲਰ ਦਵਾਂਗੇ ਜੀ ਬਲੂ ਸ਼ੇਡ ਦੇ ਵਿੱਚ ਔਰ ਨਾਲ ਹੈ ਕਾਫੀ ਸ਼ੇਡ ਦੇ ਵਿੱਚ। ਹੋਰ ਵੀ ਕਲਰ ਮਿਲ ਜਾਣਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।